ਆਮ ਲੋਕ ਰੋਜ਼ੀ ਰੋਟੀ ਲਈ ਪ੍ਰਵਾਸ ਕਰਦੇ ਨੇ, ਪਰ ਅਮੀਰ ਬੰਦੇ ਸੁੱਖ ਸਹੂਲਤਾਂ ਦੇ ਆਨੰਦ ਲਈ ਦੇਸ਼ ਬਦਲ ਲੈਂਦੇ ਨੇ। ਹੈਨਲੇ ਪ੍ਰਾਈਵੇਟ ਮਾਈਗ੍ਰੇਸ਼ਨ ਦੋ ਹਜ਼ਾਰ ਪੱਚੀ ਦੀ ਰਿਪੋਰਟ ਮੁਤਾਬਕ ਇਸ ਵਰ੍ਹੇ ਦੁਨੀਆ ਦੇ ਕਰੀਬ ਇੱਕ ਲੱਖ ਬਿਆਲੀ ਹਜ਼ਾਰ ਅਰਬਪਤੀ ਆਪਣਾ ਦੇਸ਼ ਛੱਡ ਕੇ ਹੋਰਨਾਂ ਮੁਲਕਾਂ ਵਿੱਚ ਜਾ ਵਸਣਗੇ। ਅਗਲੇ ਸਾਲ ਤੱਕ ਇਹ ਗਿਣਤੀ ਵੱਧ ਕੇ ਇੱਕ ਲੱਖ ਪੈਂਹਠ ਹਜ਼ਾਰ ਤੱਕ ਪੁੱਜ ਸਕਦੀ ਹੈ। ਇਹ ਲੋਕ ਦਸ ਦਸ ਲੱਖ ਡਾਲਰ ਦੀ ਜਾਇਦਾਦ ਦੇ ਮਾਲਕ ਨੇ। ਵਿਦੇਸ਼ ਵਸਣ ਵਾਲੇ ਅਮੀਰਾਂ ਦੀ ਪਹਿਲੀ ਪਸੰਦ ਯੂ ਏ ਈ ਹੈ, ਜਿੱਥੇ ਲਗਾਤਾਰ ਦੂਜੇ ਸਾਲ ਦੁਨੀਆ ਦੇ ਸਭ ਤੋਂ ਵੱਧ ਅਠਾਨਵੇਂ ਸੌ ਅਰਬਪਤੀ ਜਾ ਵਸਣਗੇ। ਦੂਜਾ ਨੰਬਰ ਅਮਰੀਕਾ ਦਾ ਹੈ, ਜਿੱਥੇ ਇਸ ਵਰ੍ਹੇ ਪਚੱਤਰ ਸੌ ਦੇ ਕਰੀਬ ਅਰਬਪਤੀ ਆ ਕੇ ਵਸਣ ਦੀ ਯੋਜਨਾ ਬਣਾ ਰਹੇ ਨੇ। ਇਟਲੀ, ਸਵਿਟਜ਼ਰਲੈਂਡ ਤੇ ਸਾਊਦੀ ਅਰਬ ਕ੍ਰਮਵਾਰ ਤੀਜੇ, ਚੌਥੇ ਤੇ ਪੰਜਵੇਂ ਸਥਾਨ ਤੇ ਨੇ। ਆਪਣਾ ਦੇਸ਼ ਛੱਡਣ ਵਾਲਿਆਂ ਵਿੱਚ ਸਭ ਤੋਂ ਉੱਪਰ ਬਰਤਾਨੀਆ ਦੇ ਲੋਕ ਨੇ। ਇਸ ਵਰ੍ਹੇ ਕਰੀਬ ਸੋਲਾਂ ਹਜ਼ਾਰ ਪੰਜ ਸੌ ਬਰਤਾਨਵੀ ਗੋਰਿਆਂ ਨੇ ਆਪਣਾ ਮੁਲਕ ਛੱਡਿਆ। ਇਸੇ ਸਾਲ ਪੈਂਤੀ ਸੌ ਭਾਰਤੀ ਆਪਣਾ ਮੁਲਕ ਛੱਡ ਕੇ ਵਿਦੇਸ਼ ਜਾ ਵਸੇ। ਪਹਿਲਾਂ ਸਾਲ ਦੋ ਹਜ਼ਾਰ ਤੇਈ ਵਿੱਚ ਇਕਵੰਜਾ ਸੌ ਭਾਰਤੀਆਂ ਨੇ ਆਪਣਾ ਦੇਸ਼ ਛੱਡਿਆ ਸੀ। ਹਾਲਾਂਕਿ ਵਿਦੇਸ਼ ਜਾ ਕੇ ਵਸਣ ਵਾਲੇ ਭਾਰਤੀ ਅਮੀਰਾਂ ਦੀ ਗਿਣਤੀ ਵਿੱਚ ਕਮੀ ਆਈ ਹੈ। ਯੂ ਏ ਈ ਅਰਬਪਤੀਆਂ ਦਾ ਪਸੰਦੀਦਾ ਮੁਲਕ ਹੈ, ਕਿਉਂਕਿ ਉੱਥੇ ਜ਼ੀਰੋ ਟੈਕਸ ਨੀਤੀ, ਸਿਆਸੀ ਸਥਿਰਤਾ ਅਤੇ ਉੱਥੋਂ ਦੀ ਗੋਲਡਨ ਵੀਜ਼ਾ ਸਕੀਮ। ਹਾਲ ਹੀ ਵਿੱਚ ਯੂ ਏ ਈ ਨੇ ਭਾਰਤੀ ਅਰਬਪਤੀਆਂ ਨੂੰ ਚੋਗਾ ਪਾਉਣ ਲਈ ਨਵੀਂ ਗੋਲਡਨ ਵੀਜ਼ਾ ਸਕੀਮ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ, ਜਿਸ ਤਹਿਤ ਤੇਈ ਲੱਖ ਤੀਹ ਹਜ਼ਾਰ ਰੁਪਏ ਫੀਸ ਜਮ੍ਹਾਂ ਕਰਵਾ ਕੇ ਉਮਰ ਭਰ ਦਾ ਵੀਜ਼ਾ ਪ੍ਰਾਪਤ ਕੀਤਾ ਜਾ ਸਕਦਾ ਹੈ, ਜਦਕਿ ਇਸ ਤੋਂ ਪਹਿਲਾਂ ਚਾਰ ਕਰੋੜ ਛਿਆਹਠ ਲੱਖ ਰੁਪਏ ਦਾ ਨਿਵੇਸ਼ ਕਰਨਾ ਪੈਂਦਾ ਸੀ। ਇਸ ਵੀਜ਼ੇ ਤਹਿਤ ਲੋਕ ਆਪਣੇ ਪਰਿਵਾਰ ਸਮੇਤ ਯੂ ਏ ਈ ਜਾ ਕੇ ਵਸ ਸਕਦੇ ਨੇ, ਇੱਥੋਂ ਤੱਕ ਕਿ ਉਹ ਆਪਣੇ ਹੈਲਪਰ ਨੂੰ ਵੀ ਨਾਲ ਲਿਜਾ ਸਕਦੇ ਨੇ।